ਕਿਵੇਂ ਹੋਇਆ ਜੀ?
ਅੱਖ ਲੱਗ ਗਈ, ਹੋਰ ਕਿੱਦਾਂ?
ਤੁਹਾਡੀ ਅੱਖ ਲੱਗੀ ਤੇ ਤੁਹਾਡੀ ਤਾਂ ਅੱਖ ਲੱਗ ਗਈ, ਤੁਹਾਡੀ ਅੱਖ ਲੱਗ ਗਈ, ਉੱਥੇ ਮੁੰਡੇ ਦੀ ਜਾਨ ਤੇ ਬਣੀ ਹੈ।
ਮੁੰਡੇ ਕਿੱਥੇ ਜਾਣ, ਕਿਤੇ ਨਹੀਂ ਕੋਈ ਥੱਲੇ, ਉਹ ਗੱਡੀ 'ਚ ਵੱਜੀ ਸੀ ਪੁਲਿਸ ਵਾਲੇ ਦੀ ਬੱਸ।
ਨਹੀਂ, ਤੁਹਾਡੀ ਗਲਤੀ ਹੈਗੀ ਨਹੀਂ ਹੈਗੀ? ਹਾਂ ਬਿਲਕੁਲ ਜੀ, ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਇੱਕ ਤਾਂ ਐਕਸੀਡੈਂਟ ਕਰਤਾ, ਉਹ ਤੋਂ ਹੱਸਦੇ ਨਜ਼ਰ ਆ ਰਹੇ ਨੇ ਤੇ ਛੋਟੇ ਬੱਚੇ ਦੀ ਸੱਟਾਂ ਲੱਗੀਆਂ ਨੇ। ਤੁਸੀਂ
ਜੂਗਾ ਨਹੀਂ, ਭੱਜਣ ਨਹੀਂ ਦਿੰਦੇ ਭਾਜੀ, ਅਸੀਂ ਪੰਜਾਬੀ ਹੈਗੇ, ਅਸੀਂ ਨਹੀਂ ਭੱਜਣ ਦਿੰਦੇ।
ਉਹ ਬੰਦਾ ਹੱਸਦਾ ਵਾ ਜੀ ਉੱਤੋਂ ਦੀ।
ਕੋਈ ਗੱਲ ਨਹੀਂ, ਹੱਸੀ ਜਾਵੇ ਭਾਜੀ, ਬੱਚੇ ਦੇ ਜਵਾਕ ਦੇ ਯਾਰ ਚੱਪਲਾਂ ਪਈਆਂ ਆਹ ਦੇਖੋ, ਰੋਂਗ ਸਾਈਡ ਆ ਰਿਹਾ, ਰੋਂਗ ਸਾਈਡ ਬੱਚੇ ਦੇ ਮਾਰੀਆ, ਇਹ ਕੀ ਮਤਲਬ? ਅਸੀਂ ਵੀ
ਭਾਈ, ਪਹਿਲੀ ਗੱਲ ਤਾਂ ਜਿਹੜੇ ਬੰਦੇ ਦੀ ਅੱਖ ਲੱਗੀ ਹੋਵੇ ਨਾ, ਇੰਨਾ ਪਸੀਨਾ ਨਹੀਂ ਆਉਂਦਾ। ਇਹਨੇ ਡੈਫੀਨੇਟਲੀ ਨਸ਼ਾ ਕੀਤਾ ਹੋਇਆ ਵਾ। ਮੈਡੀਕਲ ਕਰਾ ਲਓ, ਹਲੇ ਵੀ ਨਸ਼ਾ ਨਿਕਲੇਗਾ ਇਹਦਾ। ਇਹਨੇ ਭੈਣ ਚੋ ਜਵਾਕ ਥੱਲੇ ਦੇਤਾ ਇਹਨੇ।
ਤੇ ਬੱਚੇ ਦੀ ਹਾਲਤ ਕਿਸ ਤਰ੍ਹਾਂ ਹੈ ਬ੍ਰਦਰ? ਬੱਚੇ ਦੀ ਹਾਲਤ ਕਿਸ ਤਰ੍ਹਾਂ ਹੈ?
ਭਾਈ, ਬੱਚੇ ਦੇ ਦੋਨੇ ਗੋਡੇ ਆ ਨਾ ਜਿਹੜੇ, ਉਹ ਕੰਮ ਨਹੀਂ ਕਰਦੇ, ਗੋਡਿਆਂ ਤੇ ਬੱਚੀ ਸੱਟ।
ਅੱਛਾ ਜੀ।
ਇੱਕ ਤਾਂ ਇਹਨੇ ਪੰਜਾਬ ਸਰਕਾਰ ਦੀ ਗੱਡੀ ਠੋਕਤੀ ਆ। ਬਾਈ ਜੂਸ ਪੀਂਦੇ ਸੀਗੇ, ਉੱਥੇ ਜੂਸ ਪੀ ਰਹੇ ਸੀ, ਬਚੇ ਆ। ਇੱਕ ਲੇਡੀ ਸੀਗੀ, ਉਹਦੇ ਕੋਲ ਦੀ ਗੱਡੀ ਲੰਘੀ ਆ। ਇਹਨੇ ਤਾਂ ਸਾਰੇ ਰਗੜ ਦੇਣੇ ਸੀ ਅੱਜ। ਇਹਨੂੰ ਭੈਣ ਨਸ਼ਾ ਕਰਕੇ ਗੱਡੀ ਚਲਾਉਂਦੇ ਨੇ ਇਹ।
ਕਾਰਵਾਈ ਹੋਣੀ ਚਾਹੀਦੀ ਹੈ। ਬੰਦਾ ਭੱਜ ਗਿਆ, ਭੱਜ ਗਿਆ ਜੀ, ਬੰਦਾ ਭੱਜ ਗਿਆ, ਉਹ ਭੱਜ ਗਈ।
ਭੱਜਦਾ ਪਿਆ ਦੇਖੋ, ਨੁਕਸਾਨ ਕਰਕੇ ਬੱਚੇ ਦੇ ਮਾਰ ਕੇ।
ਤੂੰ ਜਾਏਗਾ ਐ ਨਹੀਂ ਜਾਏਗਾ, ਨਹੀਂ ਬਾਈ, ਪੀਜ਼ਾ ਨੂੰ ਬੋਲਦਾ ਯਾਰ।
ਸੋ ਬਿਲਕੁਲ ਜਿਹੜੀ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੇ ਗੱਲ ਕਰੀਏ ਤਾਂ ਜਿਹੜਾ, ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਬਸ ਠੀਕ।
ਬ੍ਰਦਰ, ਨਾਮ ਕੀ? ਨਾਮ ਤਾਂ ਦੱਸ ਦਿਓ। ਤੁਸੀਂ ਐਕਸੀਡੈਂਟ ਕਰਤਾ, ਕੋਈ ਬੋਲਦੇ ਨਹੀਂ ਪਏ। ਨਾਮ ਕੀ ਤੁਹਾਡਾ?
ਜਾਣ ਕੇ ਤਾਂ ਕੋਈ ਕੀਤਾ ਨਹੀਂ।
ਉਹ ਸ਼੍ਰੀਮਾਨ ਜੀ, ਨਾਮ ਕੀ ਤੁਹਾਡਾ? ਨਾਮ ਤਾਂ ਹੋਏਗਾ ਕਿ ਨਹੀਂ ਹੈਗਾ?
ਜਾਣ ਕੇ ਤਾਂ ਕੋਈ ਵੀ ਨਹੀਂ ਕਰਦਾ। ਕਿਵੇਂ ਹੋਇਆ?
ਨਾਮ ਕੀ ਤੁਹਾਡਾ? ਐਕਸੀਡੈਂਟ ਕਿਵੇਂ ਹੋਇਆ ਜੀ?
ਅੱਖ ਲੱਗ ਗਈ ਸੀਗੀ ਬਸ।
ਬਸ ਕੋਈ ਨਹੀਂ ਜੀ ਜੋ।
ਅੱਛਾ, ਨਾਮ ਕੀ ਤੁਹਾਡਾ?
ਵਿਪਨ ਕੁਮਾਰ।
ਕਿਹੜੀ ਜਗ੍ਹਾ ਤੋਂ ਹੋ ਰਹੇ, ਕਿਹੜੀ ਜਗ੍ਹਾ ਜਾ ਰਹੇ ਸੀ?
ਇੱਥੇ ਹੀ ਆ ਬੋਲ।
ਲੋਕਲ ਹੀ ਹੋ?
ਹਾਂ, ਗਿੱਲ ਰੋਡ।
ਅੱਛਾ, ਐਕਸੀਡੈਂਟ। ਹਾਂ ਬਿਲਕੁਲ ਜੀ, ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਇੱਕ ਤਾਂ ਐਕਸੀਡੈਂਟ ਕਰਤਾ, ਉਹ ਤੋਂ ਹੱਸਦੇ ਨਜ਼ਰ ਆ ਰਹੇ ਨੇ ਤੇ ਛੋਟੇ ਬੱਚੇ ਦੀ ਸੱਟਾਂ ਲੱਗੀਆਂ ਨੇ। ਤੁਸੀਂ ਤਾਂ ਬੜੇ ਆਰਾਮ ਨਾਲ ਕਹਿਤਾ ਜੀ, ਤੁਸੀਂ ਸ਼੍ਰੀਮਾਨ ਜੀ ਬੜੇ ਆਰਾਮ ਨਾਲ ਕਹਿਤਾ ਕਿ ਤੁਹਾਡੀ ਅੱਖ ਲੱਗ ਗਈ ਸੀ, ਤੇ ਤੁਸੀਂ ਤਾਂ ਬੱਚੇ ਦੀ ਜ਼ਿੰਦਗੀ ਦਾਅ ਤੇ ਲਾਤੀ ਅੱਜ।
ਨਸ਼ਾ ਪੱਤਾ ਕੀਤਾ ਹੋਇਆ ਤੁਸੀਂ?
ਕੋਈ ਨਾ, ਮੈਂ ਕੱਲ ਹੀ ਨਸ਼ਾ ਪੱਤਾ ਕਰਨਾ ਆ, ਅੱਖ ਲੱਗ ਗਈ ਇੱਕਦਮ। ਇਹ ਗੱਡੀ ਦੇ ਉੱਤੇ ਨੁਕਸਾਨ ਹੋਇਆ, ਉਹ ਨਹੀਂ ਤੁਸੀਂ ਦੇਖਦੇ। ਹੱਸਣ ਵਾਲੀ ਕਿਹੜੀ ਗੱਲ ਆ?
ਮੁੰਡੇ ਨੂੰ ਹਸਪਤਾਲ ਭੇਜਿਆ ਤੁਸੀਂ?
ਹਾਂ, ਮੈਂ ਇਹ ਯਾਰ ਹੁਣੇ ਤਾਂ ਲੱਗੀ ਆ, ਤੁਸੀਂ ਤਾਂ ਏਦਾਂ ਆ ਕੇ ਸਾਰੇ ਜਿੱਦਾਂ ਮੈਂ ਹੁਣੇ ਹੀ ਕੋਈ ਮੈਂ ਨਜਾਇਜ਼ ਕੋਈ ਕਰਕੇ ਭੱਜ ਚੱਲਾ, ਮੈਂ ਇੱਥੇ ਹੀ ਖੜਾ ਆ।
ਨਜਾਇਜ਼ ਕਮਾਲ ਆ, ਕੋਈ ਮੁੰਡਾ ਥੱਲੇ ਦੇਤਾ, ਉੱਤੋਂ ਕਹਿੰਦੇ ਨਜਾਇਜ਼ ਕਰਤਾ ਮੈਂ।
ਇਹ ਤਾਂ ਤੁਸੀਂ ਆਪਣੇ ਕੋਲੋਂ ਬਣਾਈ ਜਾਂਦੇ ਆ।
ਤੁਸੀਂ ਤਾਂ ਖੁਸ਼ ਹੋ ਰਹੇ ਹੋ ਕੋਈ?
ਹਾਂ, ਖੁਸ਼ ਹੋ ਰਿਹਾ, ਮੇਰੀ ਇੱਕ ਨੁਕਸਾਨ ਮੈਂ ਕੋਈ
ਗੱਡੀ ਏਦਾਂ ਨਹੀਂ ਵੱਜਦੀ ਹੁੰਦੀ।
ਜਿਹੜੀ ਕਿ ਵੈਗਨਰ ਦੀ
ਸਾਈਡ ਭਾਜੀ ਤੁਹਾਡੀ ਨਹੀਂ ਹੈਗੀ, ਇਹ ਇੱਧਰ ਆ ਰਹੇ ਹੋ ਤੁਸੀਂ, ਇਹ ਰੋਂਗ ਸਾਈਡ। ਸਪੀਡ ਬਹੁਤ ਜ਼ਿਆਦਾ ਸੀਗੀ ਗੱਡੀ ਦੀ, ਤਾਂ ਜਾ ਕੇ ਇਦਾਂ ਕਾਰਵਾਈ ਹੋਣੀ ਚਾਹੀਦੀ।
ਜਵਾਕ ਨੂੰ ਪਤਾ ਹੀ
ਸਾਡੀ ਜਾਨ ਚੱਲ ਜਾਣੀ ਸੀ ਆਪਾਂ।
ਛਾਬੜੀ ਕਰਾ ਲਓ।
ਆਪਾਂ ਮੌਕੇ ਤੇ ਖੜੇ ਸੀ, ਬਲੈਰੋ ਗੱਡੀ ਤੇ ਆਪਾਂ ਖੜੇ ਸੀਗੇ, ਨਹੀਂ ਤਾਂ ਸਾਡੀ ਜਾਨ ਚੱਲ ਜਾਣੀ ਸੀ।
ਤੇ ਲੱਗਦਾ ਗੱਡੀ ਖੜੀ ਸੀ ਤਾਂ ਬਚਾਅ ਹੋ ਗਿਆ।
ਬਿਲਕੁਲ ਬਿਲਕੁਲ, ਰੱਬ ਨੇ ਬਚਾ ਲਿਆ, ਨਹੀਂ ਤਾਂ ਆਪਾਂ ਵੀ ਮਰ ਜਾਣਾ ਸੀ ਇੱਥੇ ਖੜੇ ਖੜੇ ਜੂਸ ਪੀਂਦੇ ਪੀਂਦੇ। ਹੋਇਆ ਕੀ?
ਅੱਛਾ, ਗੱਲਬਾਤ ਕੀ ਸੀ ਸਾਰੀ? ਗੱਲਬਾਤ ਸ਼ੁਰੂ ਤੋਂ ਦੱਸੋ, ਛਾਬੜੀ ਇੱਧਰ ਹੋ ਜਾਓ।
ਖੜੇ ਸੀਗੇ ਆਪਾਂ, ਖੜੇ ਸੀਗੇ, ਜੂਸ ਦਾ ਗਲਾਸ ਪੀ ਰਹੇ ਸੀਗੇ, ਸਾਨੂੰ ਤਾਂ ਪਤਾ
ਆ ਇੱਧਰੋਂ ਆਇਆ।
ਹੋਰ ਕੀ ਭਾਜੀ, ਇਹ ਸਾਈਡ ਹੀ ਨਹੀਂ ਇਹਦੀ ਹੈਗੀ, ਸਾਈਡ ਪਰਲੀ ਆ ਇਹਦੀ, ਇਹ ਸਾਈਡ ਇਹਦੀ ਹੈ ਹੀ ਨਹੀਂ ਗੱਡੀ ਵਾਲੇ ਦੀ। ਜੇ ਅੱਖ ਲੱਗ ਗਈ, ਤੂੰ ਸਾਈਡ ਤੇ ਘੰਟਾ ਰੋਕ ਕੇ ਸੋ ਜਾ ਕਿਤੇ, ਸਾਈਡ ਤੇ ਸੋ ਜਾ ਰੋਕ ਕੇ। ਅੱਖ ਲੱਗ ਗਈ, ਗੱਡੀ ਮਾਰ ਦੇਗਾ ਜਾਂ ਸਾਰੀ ਦੁਨੀਆ ਖਤਮ ਕਰ ਦੇਗਾ, ਤੂੰ ਗੱਡੀ ਚੜਾ ਦੇਗਾ ਉੱਪਰ।
ਬ੍ਰਦਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੰਪੰਨ ਹੈ ਜੀ।
ਕਿਹੜੀ ਇਹ ਜੂਸ ਪੀ ਰਹੇ, ਕੀ ਗੱਲ ਹੋਈ ਜੀ?
ਆਪਾਂ ਇੱਥੇ ਖੜ ਕੇ ਜੂਸ ਪੀ ਰਹੇ ਸੀਗੇ, ਪਿੱਛੇ ਸਰਕਾਰੀ ਗੱਡੀ ਲੱਗੀ ਸੀਗੀ। ਉਹ ਮੁੰਡਾ ਸੀਗਾ ਇਹਨਾਂ ਦਾ ਛੋਟਾ ਜਿਹਾ, ਉਹ ਜੂਸ ਦਾ ਗਲਾਸ ਫੜਾਉਣ ਗਿਆ। ਆਪਾਂ ਖੜੇ, ਐਡੀ ਜ਼ੋਰ ਦੀ ਵੈਗਨਾਰ ਗੱਡੀ ਆਈ, ਵਿੱਚ ਮਾਰੀ, ਬਿਲਕੁਲ ਚਿੱਪੀ ਹੋ ਗਈ, ਮੁੰਡਾ ਗੱਡੀ ਦੇ ਥੱਲੇ ਆ ਗਿਆ। ਬਾਅਦ ਚੋਂ ਗੱਡੀ ਸਾਈਡ ਹੋਈ ਹੈ ਤੇ ਮੁੰਡਾ ਚੱਕਿਆ ਵਾ ਆਪਾਂ, ਉਹਦੀ ਲੱਤ ਟੁੱਟ ਗਈ ਹੈ ਮੁੰਡੇ ਦੀ।
ਮੁੰਡੇ ਦੀ ਕਿੰਨੀ ਕੁ ਉਮਰ ਹੈ?
ਹੱਦ ਤੋਂ ਹੱਦ 8 ਤੋਂ 10 ਸਾਲ ਮੁੰਡੇ ਦੀ।
ਅੱਛਾ, 8 ਤੋਂ 10 ਸਾਲ ਮੁੰਡਾ ਕੰਮ ਕਰਦਾ ਸੀ?
ਮੁੰਡਾ ਇੱਥੇ ਕੰਮ ਕਰਦਾ ਸੀ।
ਗਲਤੀ ਕਿਹਦੀ, ਕਿਹੜੀ ਗੱਡੀ ਦੀ ਹੈ?
ਵੀਰੇ, ਗੱਡੀ ਵੈਗਨਾਰ ਵਾਲੇ ਦੀ ਹੈ, ਬਹੁਤ ਤੇਜ਼ ਆਈ ਆ ਵੀਰੇ। ਅੱਖ ਲੱਗੀ ਤੇ ਇੰਨੀ ਤੇਜ਼ ਗੱਡੀ ਕੋਈ ਨਹੀਂ ਚਲਾ ਸਕਦਾ। ਗੱਡੀ ਦੀ ਹਾਲਤ ਦੇਖੋ, ਖਤਮ ਹੋ ਗਈ ਆ।
ਮੁੰਡਾ ਫੜ ਲਿਆ ਕਿ ਫਰਾਰ ਹੈ?
ਮੁੰਡਾ ਇੱਧਰ ਹੀ ਆ, ਮੁੰਡੇ ਨੂੰ ਡਰਾਈਵਰ ਇੱਥੇ ਹੀ ਹੈ ਮੌਕੇ ਤੇ, ਉਧਰ ਖੜਾ ਹੋਇਆ।
ਡਰਾਈਵਰ।
ਕੋਈ ਪੀਸੀਆਰ ਨਹੀਂ ਆਈ, ਕੋਈ ਪੁਲਿਸ ਨਹੀਂ ਆਈ, ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ। ਉਹ ਬੰਦੇ ਖੜੇ ਨੇ, ਉਹ ਜਾ ਰਹੇ ਨੇ।
ਸਰਕਾਰੀ ਗੱਡੀ ਖੜੀ ਸੀ, ਉਹਦਾ ਕੀ ਰੋਲ ਹੈ ਵਿੱਚ?
ਉਹਦੇ ਕਰਕੇ ਤਾਂ ਸਾਡੀ ਜਾਨ ਬਚੀ, ਨਹੀਂ ਤਾਂ ਅੱਜ ਨਹੀਂ ਹੋਣਾ ਸੀਗਾ। ਸਰਕਾਰੀ ਗੱਡੀ ਕਰਕੇ ਸਾਡੀ ਜਾਨ ਬਚੀ, ਨਹੀਂ ਤਾਂ ਆਪਾਂ ਵੀ ਮਰ ਜਾਣਾ ਸੀਗਾ।
ਜਾਣੇ ਖੜੀ ਸਾਰੇ ਜਾਣੇ।
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਸਾਡੀ ਸੇਫਟੀ ਦਾ ਮੀਨਸ ਹੋਵੇ, ਤਾਂ ਜਿਹੜੀ ਬੰਦੇ ਨੇ ਇੰਨੀ ਤੇਜ਼ ਗੱਡੀ ਚਲਾਈ ਉਹ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਇਸ ਬੰਦੇ ਤੇ, ਇਸ ਗੱਡੀ ਕਰਕੇ ਕਿੰਨੇ ਦੀ ਜਾਨਾਂ ਜਾਂਦੀ ਆ ਅੱਜ।
ਤੇ ਜਿਹੜਾ ਸੜਕਾਂ ਦੇ ਲੋਕੀ ਸਰ ਗੱਡੀ ਵਿਚਾਲੇ ਲਾਉਂਦੇ ਆ, ਠੀਕ ਹੈ ਜੀ। ਜਦੋਂ ਗੱਡੀ ਵਿਚਾਲੇ ਲੱਗਦੀ ਹੈ ਨਾ, ਨੈਚੁਰਲੀ ਗੱਲ ਆ, ਉਹ ਬੰਦਾ ਵਿਚਕਾਰ ਸੜਕ ਤੇ ਉਤਰੇਗਾ, ਠੀਕ ਹੈ ਜੀ। ਸਾਈਡ ਲੱਗਦੀ ਹੈ ਇਹ, ਜੇ ਕਿਸੇ ਨੂੰ ਕਹਿ ਦਈਏ ਨਾ ਵੀ ਬਾਈ ਜੀ ਗੱਡੀ ਥੋੜੀ ਦਬ ਕੇ ਲਾ ਲਓ ਜਾਂ ਸਾਈਡ ਤੇ ਲਾ ਲਓ।
ਭਾਈ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਮਨੀਸ਼ ਨਾਮ ਹੈ।
ਇਹ ਜਿਹੜਾ ਐਕਸੀਡੈਂਟ ਹੋਇਆ ਕਿਹੜੀ ਰੋਡ ਤੇ ਹੈ, ਕੀ ਕਾਰਨ ਹੈ ਜੀ?
ਇਹ ਦੁਰਗਾ ਮਾਤਾ ਮੰਦਰ ਰੋਡ ਤੇ ਹੈ ਜੀ।
ਹੋਇਆ ਕੀ ਹੈ?
ਬਸ ਇੱਕ ਉਹ ਬੱਚਾ ਜੂਸ ਦਾ ਆਰਡਰ ਲੈ ਕੇ ਜਾ ਰਿਹਾ ਸੀਗਾ, ਜਿਹਦੇ 'ਚ ਮਤਲਬ ਕਿ ਕਿਸੇ ਗੱਡੀ ਵਾਲੇ ਨੇ ਮਤਲਬ ਗੱਡੀ ਚੜਾਤੀ। ਉਹਦੇ ਅੱਗੇ ਕੋਈ ਕਹਿੰਦੇ ਸਰਕਾਰੀ ਗੱਡੀ ਖੜੀ ਸੀਗੀ।
ਆਪਾਂ ਮੌਕੇ ਤੇ ਸੀਗੇ।
ਹਾਂ, ਇਹ ਮੌਕੇ ਤੇ ਸੀਗੇ ਇਹਨਾਂ ਨੇ ਗੱਡੀ ਹਾਂ।
ਮੌਕੇ ਤੇ ਸੀਗੇ ਇੱਥੇ।
ਭੱਜ ਗਿਆ ਜੀ ਬੰਦਾ, ਭੱਜ ਗਿਆ, ਉਹ ਭੱਜ ਗਈ, ਉਹ ਭੱਜ ਗਿਆ।
ਭੱਜਦਾ ਪਿਆ ਦੇਖੋ, ਨੁਕਸਾਨ ਕਰਕੇ ਬੱਚੇ ਦੇ ਮਾਰ ਕੇ।
ਤੂੰ ਜਾਏਗਾ? ਐ ਨਹੀਂ ਜਾਏਗਾ।
ਨਹੀਂ ਬਾਈ, ਸੋ ਬਿਲਕੁਲ ਜਿਹੜੀ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੇ ਗੱਲ ਕਰੀਏ ਤਾਂ ਜਿਹੜਾ ਇੱਕ ਵਿਅਕਤੀ ਹੈ ਵੈਗਨਰ ਗੱਡੀ ਦੇ ਉੱਪਰ ਮੌਜੂਦ ਸੀ, ਐਕਸੀਡੈਂਟ ਕੀਤਾ ਤਾਂ ਇੱਕ ਜਿਹੜੇ ਛੋਟੇ ਬੱਚੇ ਦੇ ਜਿਹੜੀ ਲੱਤਾਂ ਦੇ ਉੱਪਰ ਜਿਹੜੀ ਸੱਟਾਂ ਲੱਗੀਆਂ, ਬੱਚਾ ਜੇਰੇ ਇਲਾਜ ਹਸਪਤਾਲ ਦੇ ਵਿੱਚ ਭੇਜ ਦਿੱਤਾ ਤੇ ਜਿਹੜਾ ਡਰਾਈਵਰ ਦੇ ਵੱਲੋਂ ਜਿਹੜੀ ਭੱਜਣ ਦੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ। ਸੋ ਬਿਲਕੁਲ ਜਿਹੜੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਬ੍ਰਦਰ, ਪਿੱਛੇ ਆਇਓ ਯਾਰ ਪੰਡਤ।
ਕਾਰਵਾਈ ਹੋਣੀ ਚਾਹੀਦੀ ਆ ਭਾਜੀ ਗੱਡੀ।
ਸੋ ਲੋਕਾਂ ਦੇ ਵਿੱਚ ਰੋਸ਼ ਹੈ, ਕਾਰਵਾਈ ਦੀ ਜਿਹੜੀ ਮੰਗ ਹੈ ਉਹ ਕੀਤੀ ਜਾ ਰਹੀ ਹੈ।
ਅਸੀਂ ਪੰਜਾਬੀ ਹੈਗੇ, ਅਸੀਂ ਇਦਾਂ ਨਹੀਂ ਜਾਣ ਦੇਣਾ ਹੈਗਾ ਭਾਈ। ਹੋਣਗੇ ਪੰਜਾਬੀ। ਰੋਂਗ ਸਾਈਡ ਕਿਉਂ ਆ ਰਿਹਾ ਭਾਜੀ? ਇਹਦਾ ਮਤਲਬ ਹੀ ਨਹੀਂ ਰੋਂਗ ਸਾਈਡ।
ਲੱਗਦਾ ਜੀ ਕਾਰਵਾਈ ਹੋਣੀ ਚਾਹੀਦੀ ਹੈ।
ਭਾਜੀ, ਉਹ ਸਾਈਡ ਹੈਗੀ, ਅਸੀਂ ਵੀ ਘੁੰਮਦੇ ਆ ਸਕੂਟਰੀ ਤੇ, ਸਾਨੂੰ ਨਹੀਂ ਪਤਾ ਕਿਹੜੀ ਸਾਈਡ ਕਿੱਧਰ ਜਾਣਾ।
ਅਸੀਂ ਰੋਂਗ ਸਾਈਡ ਆਈਏ, ਸਾਡਾ ਮਿੰਟ ਤੋਂ ਪਹਿਲਾਂ ਚਲਾਨ ਹੋ ਜਾਂਦਾ, ਇਹਨਾਂ ਤੇ ਕਿਉਂ ਨਹੀਂ ਕਾਰਵਾਈ ਕਰਦੇ? ਨਸ਼ਾ ਖਾ ਕੇ ਗੱਡੀਆਂ ਚਲਾਉਂਦੇ ਨੇ ਇਹ।
ਕਹਿੰਦੇ ਅੱਖ ਲੱਗ ਗਈ, ਅੱਖ ਲੱਗ ਗਈ।
ਅੱਖ ਲੱਗ ਗਈ, ਐਸੀ ਗੱਡੀ 'ਚ ਅੱਖ ਲੱਗ।